ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਕਿ ਪੰਜਾਬੀ ਗਾਇਕ ਪ੍ਰੇਮ ਢਿੱਲੋਂ ਦੇ ਘਰ ਤੇ ਗੋਲੀਆਂ ਚੱਲੀਆਂ ਨੇ। ਫਾਇਰਿੰਗ ਦੀ ਖਬਰ ਸਾਹਮਣੇ ਆ ਰਹੀ ਹੈ। ਸੂਤਰਾਂ ਦੇ ਹਵਾਲੇ ਤੋਂ ਵੀ ਇਹ ਖਬਰ ਕਿ ਕਿਸ ਤਰੀਕੇ ਦੇ ਨਾਲ ਫਾਇਰਿੰਗ ਹੋਈ ਹੈ। ਜੰਟਾ ਖਰੜ ਨਾਂ ਦਾ ਗੈਂਗਸਟਰ ਹੈ ਜਿਸ ਦੇ ਵੱਲੋਂ ਇਸ ਦੀ ਜ਼ਿੰਮੇਵਾਰੀ ਲਈ ਗਈ ਹੈ ਔਰ ਬਕਾਇਦਾ ਤੌਰ ਤੇ ਗੀਤ ਐਮ ਪੀ ਥ੍ਰੀ ਜੋ ਕੰਪਨੀ ਹੈ, ਮਿਊਜ਼ਿਕ ਕੰਪਨੀ ਹੈ ਔਰ ਉਸ ਦਾ ਮਾਲਕ ਹੈ ਕੇਵੀ ਢਿੱਲੋਂ, ਉਸ ਦਾ ਵੀ ਜ਼ਿਕਰ ਹੈ ਇਸ ਦੇ ਵਿੱਚ। ਤਾਂ ਪੰਜਾਬ ਦੌਰੇ ਤੇ ਆਉਣ ਮਗਰੋਂ ਪ੍ਰੇਮ ਢਿੱਲੋਂ ਦੇ ਘਰ ਤੇ ਫਾਇਰਿੰਗ ਦੀ ਖਬਰ ਹੈ। ਬੀਤੇ ਕੱਲ ਇਹ ਫਾਇਰਿੰਗ ਹੋਈ ਹੈ, ਇਸ ਤਰ੍ਹਾਂ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ। ਗੈਂਗਸਟਰ ਜੰਟਾ ਖਰੜ ਨੇ ਫਾਇਰਿੰਗ ਦੀ ਜ਼ਿੰਮੇਵਾਰੀ ਲਈ ਹੈ। ਤਾਂ ਵੱਡੀ ਖਬਰ ਇਸ ਵੇਲੇ ਦੀ ਸਾਹਮਣੇ ਆ ਰਹੀ ਹੈ ਔਰ ਉੱਥੇ ਹੀ ਦੱਸ ਦਈਏ ਕਿ ਗੀਤ ਐਮ ਪੀ ਥ੍ਰੀ ਵਾਲੇ ਕੇਵੀ ਢਿੱਲੋਂ ਦਾ ਜ਼ਿਕਰ ਹੈ ਔਰ ਪ੍ਰੇਮ ਢਿੱਲੋਂ ਦੇ ਘਰ ਤੇ ਗੋਲੀਆਂ ਚਲਾਈਆਂ, ਇਸ ਦੀ ਜ਼ਿੰਮੇਵਾਰੀ ਗੈਂਗਸਟਰ ਜੰਟਾ ਖਰੜ ਨੇ ਲਈ ਹੈ। ਜੈਪਾਲ ਭੁੱਲਰ ਦਾ ਕਰੀਬੀ ਸਾਥੀ ਜੰਟਾ ਖਰੜ ਔਰ ਹੁਣ ਜੋ ਹੈ ਇਹ ਅਰਸ਼ ਡਾਲਾ ਹੁਣਾਂ ਦੇ ਨਾਲ ਮਿਲ ਕੇ ਉਸ ਗੈਂਗ ਨੂੰ ਅੱਗੇ ਚਲਾ ਰਿਹਾ, ਜੈਪਾਲ ਭੁੱਲਰ ਦੀ ਜੋ ਗੈਂਗ ਹੈ ਔਰ ਜੰਟਾ ਖਰੜ ਆਸਟ੍ਰੇਲੀਆ ਬੈਠ ਕੇ ਇਸ ਗੈਂਗ ਨੂੰ ਆਪਰੇਟ ਕਰ ਰਿਹਾ ਔਰ ਜੰਟਾ ਖਰੜ ਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਹੈ। ਤਾਂ ਜੰਟਾ ਖਰੜ ਨੇ ਪੋਸਟ ਦੇ ਵਿੱਚ ਵੀ ਬਕਾਇਦਾ ਤੌਰ ਤੇ ਲਿਖਿਆ ਔਰ ਬੀਤੇ ਕੱਲ ਜੋ ਫਾਇਰਿੰਗ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ, ਹਾਲਾਂਕਿ ਇਸ ਦੀ ਅਫੀਸ਼ੀਅਲ ਤੌਰ ਤੇ ਪੁਸ਼ਟੀ ਹੋਣੀ ਬਾਕੀ ਹੈ, ਪਰ ਅਨਅਫੀਸ਼ੀਅਲ ਤੌਰ ਤੇ ਇਸ ਦੀ ਜਾਣਕਾਰੀ ਕਈ ਜੋ ਅਫੀਸ਼ੀਅਲਸ ਨੇ ਇਸ ਨੂੰ ਕਿਹਾ ਹੈ ਕਿ ਇਸ ਤਰ੍ਹਾਂ ਦੀ ਗੱਲ ਹੈਗੀ ਹੈ। ਤਾਂ ਉੱਥੇ ਹੀ ਦੱਸ ਦਈਏ ਕਿ ਪ੍ਰੇਮ ਢਿੱਲੋਂ ਦੇ ਘਰ ਤੇ ਫਾਇਰਿੰਗ ਦੀ ਖਬਰ ਸਾਹਮਣੇ ਆ ਰਹੀ ਹੈ। ਬੀਤੇ ਕੱਲ ਪ੍ਰੇਮ ਢਿੱਲੋਂ ਦੇ ਘਰ ਤੇ ਗੋਲੀਆਂ ਚੱਲਣ ਦੀ ਜਾਣਕਾਰੀ ਸਾਹਮਣੇ ਆਈ ਔਰ ਇਸ ਦੀ ਜ਼ਿੰਮੇਵਾਰੀ ਜੰਟਾ ਖਰੜ ਨਾਂ ਦੇ ਗੈਂਗਸਟਰ ਨੇ ਲਈ ਹੈ। ਮਾਝੇ ਦੇ ਵਿੱਚ ਘਰ ਹੈ ਪ੍ਰੇਮ ਢਿੱਲੋਂ ਦਾ ਔਰ ਉਸਨੇ ਬਕਾਇਦਾ ਤੌਰ ਤੇ ਪੋਸਟ ਦੇ ਵਿੱਚ ਕਈ ਸ਼ਬਦ, ਹਾਲਾਂਕਿ ਇਹਦੇ ਵਿੱਚੋਂ ਮੈਂ ਮਿਸ ਕਰੂੰਗਾ, ਪੂਰੇ ਐਗਜ਼ੈਕਟ ਸ਼ਬਦ ਨਹੀਂ ਪੜੂੰਗਾ ਕਿਉਂਕਿ ਜਿੱਥੇ ਲਾਲ ਰੰਗ ਦੇ ਡੈਸ਼ ਲਾਏ ਹੋਏ ਆ ਉੱਥੇ ਜੋ ਕਈ ਆਪੱਤੀਜਨਕ ਸ਼ਬਦ ਉਸਨੇ ਪ੍ਰੇਮ ਢਿੱਲੋਂ ਦੇ ਲਈ ਵਰਤੇ ਆ। ਤਾਂ ਉਸਨੇ ਬਕਾਇਦਾ ਲਿਖਿਆ ਕਿ ਅੱਜ ਜੋ ਪ੍ਰੇਮ ਢਿੱਲੋਂ ਦੇ ਘਰ ਗੋਲੀਆਂ ਚੱਲੀਆਂ ਉਹ ਮੈਂ ਚਲਵਾਈਆਂ, ਇਸ ਨੂੰ ਬਹੁਤ ਵਾਰ ਟਾਲਿਆ ਪਰ ਟਲਿਆ ਨਹੀਂ, ਇਸ ਇਸ ਤਰ੍ਹਾਂ ਦਾ ਜ਼ਿਕਰ ਉਹਨੇ ਕੀਤਾ। ਨਾਲ ਹੀ ਉਸਨੇ ਸਿੱਧੂ ਮੂਸੇਵਾਲਾ ਹੁਣਾਂ ਦਾ ਜ਼ਿਕਰ ਕੀਤਾ ਹੈ ਕਿ ਸਿੱਧੂ ਦੇ ਨਾਲ ਸਾਈਨ ਹੋਇਆ ਔਰ ਜੱਗੂ ਦਾ ਨਾਂ ਦਾ ਜ਼ਿਕਰ ਕੀਤਾ। ਹਾਲਾਂਕਿ ਕਿੰਨੀ ਕਿ ਇਸ ਚੀਜ਼ ਦੇ ਵਿੱਚ ਸੱਚਾਈ ਹੈ ਇਸ ਦੇ ਬਾਰੇ ਨਹੀਂ ਕਿਹਾ ਜਾ ਸਕਦਾ ਕਿ ਜਿਹੜੀ ਪੋਸਟ ਜੰਟੇ ਖਰੜ ਨੇ ਇਹ ਪਾਈ ਹੈ ਜਾਂ ਜਿਹੜੀ ਪੋਸਟ ਉਸਨੇ ਇਹ ਭੇਜੀ ਹੈ WhatsApp ਤੇ ਬਕਾਇਦਾ ਤੌਰ ਤੇ, ਉਹਦੇ ਵਿੱਚ ਜਿਹੜੇ ਇਹ ਦਾਅਵੇ ਇਸਨੇ ਕੀਤੇ ਇਹਨਾਂ ਦੇ ਵਿੱਚ ਕਿੰਨਾ ਕੁ ਦਮ ਹੈਗਾ। ਪਰ ਜਿਹੜੀ ਫਾਇਰਿੰਗ ਦੀ ਖਬਰ ਹੈ ਇਸ ਦੇ ਬਾਰੇ ਜ਼ਰੂਰ ਦੱਸਿਆ ਜਾ ਰਿਹਾ ਹੈ ਕਿ ਕਨਫਰਮ ਹੈ ਔਰ ਹਾਲਾਂਕਿ ਅਫੀਸ਼ੀਅਲ ਤੌਰ ਤੇ ਇਸ ਦੀ ਪੁਸ਼ਟੀ ਹੋਣੀ ਬਾਕੀ ਹੈ, ਪੁਲਿਸ ਇਸ ਦੀ ਪੁਸ਼ਟੀ ਕਰੇਗੀ। ਦੇਖਣਾ ਹੋਏਗਾ ਕਿ ਕਦੋਂ ਇਹ ਗੈਂਗਸਟਰ ਫੜੇ ਵੀ ਜਾਂਦੇ ਆ। ਹਾਲਾਂਕਿ ਪ੍ਰੇਮ ਢਿੱਲੋਂ ਨੂੰ ਡਰਾਉਣ ਧਮਕਾਉਣ ਦੇ ਹਿਸਾਬ ਦੇ ਨਾਲ ਉਸਨੇ ਇਹ ਪੋਸਟ ਸਾਂਝੀ ਕੀਤੀ ਹੈ ਔਰ ਉਸਨੇ ਜਿਹੜੀ ਇਹ ਫਾਇਰਿੰਗ ਕਰਾਉਣ ਦਾ ਦਾਅਵਾ ਕੀਤਾ। ਤਾਂ ਪੰਜਾਬੀ ਗਾਇਕ ਪ੍ਰੇਮ ਢਿੱਲੋਂ ਦੇ ਘਰ ਤੇ ਫਾਇਰਿੰਗ ਦੀ ਖਬਰ ਸਾਹਮਣੇ ਆ ਰਹੀ ਹੈ ਔਰ ਜ਼ਿੰਮੇਵਾਰੀ ਗੈਂਗਸਟਰ ਜੰਟਾ ਖਰੜ ਦੇ ਵੱਲੋਂ ਲਈ ਗਈ ਹੈ। ਉਸ ਦੇ ਵਿੱਚ ਉਸਨੇ ਮੇਨ ਜਿਹੜਾ ਇਸ ਨੂੰ ਉਹੀ ਦੱਸਿਆ ਕਿ ਜੋ ਗੀਤ ਐਮ ਪੀ ਥ੍ਰੀ ਵਾਲਾ ਕੇਵੀ ਢਿੱਲੋਂ ਹੈ ਔਰ ਉਸ ਦਾ ਜ਼ਿਕਰ ਉਸਨੇ ਕੀਤਾ ਇਸ ਦੇ ਵਿੱਚ ਕਿ ਕੇਵੀ ਢਿੱਲੋਂ ਦੇ ਨਾਲ ਹੈ ਚੱਲ ਰਿਹਾ ਅੱਜਕੱਲ ਇਸ ਕਰਕੇ। ਔਰ ਨਾਲ ਹੀ ਉਸਨੇ ਕਿਹਾ ਕਿ ਜਦੋਂ ਸਿੱਧੂ ਦੀ ਮੌਤ ਤੋਂ ਬਾਅਦ ਆਸਟ੍ਰੇਲੀਆ ਦੇ ਵਿੱਚ ਸ਼ੋਅ ਲਾਉਣਾ ਸੀ ਪ੍ਰੇਮ ਨੇ ਔਰ ਅਸੀਂ ਸ਼ੋਅ ਉਹ ਨਹੀਂ ਹੋਣ ਦਿੱਤਾ ਸੀ, ਅਸੀਂ ਕੈਂਸਲ ਕਰਵਾਇਆ ਸੀ ਔਰ ਫਿਰ ਉਸਨੇ ਕਿਹਾ ਕਿ ਹੁਣ ਸਾਡੇ ਐਂਟੀ ਜੋ KV Dhillon, ਜੋ ਗੀਤ ਐਮ ਪੀ ਥ੍ਰੀ ਦਾ ਮਾਲਕ ਹੈ, ਉਸ ਨੂੰ ਗਾਣਾ ਦਿੱਤਾ। ਔਰ ਨਾਲ ਹੀ ਉਸਨੇ ਇਸ ਚੀਜ਼ ਦਾ, ਹਾਲਾਂਕਿ ਗਾਣਾ ਕਿਸੇ ਨੂੰ ਦੇਣਾ ਜਾਂ ਨਹੀਂ ਦੇਣਾ ਇਹ ਆਰਟਿਸਟ ਦੀ ਮਰਜ਼ੀ ਹੁੰਦੀ ਹੈ ਔਰ ਇਸ ਦੇ ਵਿੱਚ ਕੋਈ ਕਿਸੇ ਦਾ ਬੌਂਡ ਨਹੀਂ ਹੁੰਦਾ। ਖੈਰ, ਇਹ ਆਰਟਿਸਟ ਦੀ ਮਰਜ਼ੀ ਹੈ ਕਿ ਕਿਸੇ ਨੂੰ ਗਾਣਾ ਦੇਣਾ ਜਾਂ ਨਹੀਂ ਦੇਣਾ, ਪਰ ਉਸ ਦਾ ਜ਼ਿਕਰ ਇਸਨੇ ਇਸ ਦੇ ਵਿੱਚ ਕੀਤਾ, ਜੰਟਾ ਖਰੜ ਦੇ ਵੱਲੋਂ ਇਹ ਕੀਤਾ ਗਿਆ। ਨਾਲ ਹੀ ਉਸਨੇ ਕਿਹਾ ਕਿ ਤੈਨੂੰ ਇਹ ਲਾਸਟ ਵਾਰਨਿੰਗ ਹੈ, ਜੇ ਹੁਣ ਵੀ ਨਹੀਂ ਸੁਧਰਿਆ ਤਾਂ ਫਿਰ ਅਸੀਂ ਕੋਈ ਵੱਡਾ ਐਕਸ਼ਨ ਲਵਾਂਗੇ। ਤਾਂ ਜ਼ਰੂਰ ਪ੍ਰੇਮ ਢਿੱਲੋਂ ਹੋਣੀ ਜੇ ਦੇਖ ਰਹੇ ਹੋਣ ਤਾਂ ਜ਼ਰੂਰ ਉਹਨਾਂ ਨੂੰ ਵੀ ਅਵੇਅਰ ਰਹਿਣਾ ਚਾਹੀਦਾ ਔਰ ਨਾਲ ਹੀ ਜ਼ਰੂਰ ਪੁਲਿਸ ਨੂੰ ਵੀ, ਕਿਉਂਕਿ ਖਾਸ ਤੌਰ ਤੇ ਜਦੋਂ ਆਮ ਤੌਰ ਤੇ ਇਹੋ ਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ ਔਰ ਉਸ ਤੋਂ ਬਾਅਦ ਫਿਰ ਪਰਿਵਾਰਾਂ ਨੂੰ ਤਾਂ ਸਿਕਿਉਰਿਟੀ ਦੇ ਦਿੱਤੀ ਜਾਂਦੀ ਹੈ ਖਾਸ ਤੌਰ ਤੇ, ਪਰ ਜਦੋਂ ਸਹੀ ਸਮੇਂ ਦੇ ਉੱਪਰ ਜੇ ਜਾਂਚ ਪੜਤਾਲ ਠੀਕ ਤਰੀਕੇ ਦੇ ਨਾਲ ਹੋਵੇ ਤਾਂ ਇਹੋ ਜਿਹੀਆਂ ਘਟਨਾਵਾਂ ਹੋਣ ਨਾ। ਖੈਰ, ਇਹ ਪ੍ਰੇਮ ਢਿੱਲੋਂ ਦੇ ਘਰ ਤੇ ਫਾਇਰਿੰਗ ਦੀ ਖਬਰ ਸਾਹਮਣੇ ਆਈ ਹੈ ਔਰ ਇਸ ਦੀ ਬਕਾਇਦਾ ਤੌਰ ਤੇ ਜ਼ਿੰਮੇਵਾਰੀ ਲਈ ਹੈ ਗੈਂਗਸਟਰ ਜੰਟਾ ਖਰੜ ਨੇ, ਜੋ ਕਿ ਦੱਸਿਆ ਜਾਂਦਾ ਕਿ ਆਸਟ੍ਰੇਲੀਆ ਰਹਿੰਦਾ ਔਰ ਕਈ ਸੂਤਰਾਂ ਨੇ ਇਸ ਨੂੰ ਇਸ ਦੀ ਪੁਸ਼ਟੀ ਕੀਤੀ ਹੈ ਜੋ ਅਫੀਸ਼ੀਅਲ ਸੂਤਰ ਨੇ, ਔਰ ਬਕਾਇਦਾ ਪੁਲਿਸ ਦੇ ਸੂਤਰਾਂ ਨੇ ਵੀ ਇਸ ਨੂੰ ਕਨਫਰਮ ਕੀਤਾ ਕਿ ਇਸ ਤਰ੍ਹਾਂ ਦੀ ਗੱਲ ਹੋਈ ਹੈ ਇਸ ਤਰ੍ਹਾਂ ਦੀ, ਪਰ ਅਜੇ ਉਸ ਤਰ੍ਹਾਂ ਦੀ ਗੱਲ ਸਾਹਮਣੇ ਆਈ ਨਹੀਂ ਹੈ। ਪਰ ਦੱਸ ਦਈਏ ਕਿ ਗੈਂਗਸਟਰ ਜੰਟਾ ਖਰੜ ਦੇ ਵੱਲੋਂ ਇਹ ਜ਼ਿੰਮੇਵਾਰੀ ਪ੍ਰੇਮ ਢਿੱਲੋਂ ਦੇ ਘਰ ਤੇ ਫਾਇਰਿੰਗ ਦੀ ਲਈ ਗਈ ਹੈ। WhatsApp ਤੇ ਬਕਾਇਦਾ ਤੌਰ ਤੇ ਉਸਨੇ ਮੈਸੇਜਸ ਭੇਜੇ ਨੇ ਔਰ ਉਸ ਤੋਂ ਬਾਅਦ ਫਿਰ ਉਸਨੇ ਮੈਸੇਜਸ ਦੇ ਰਾਹੀਂ ਇਹ ਜ਼ਿੰਮੇਵਾਰੀ ਲਈ ਹੈ। ਪ੍ਰੇਮ ਢਿੱਲੋਂ ਦੇ ਨਾਲ ਉਸ ਦਾ ਕੀ ਰੌਲਾ, ਉਸ ਦਾ ਜ਼ਿਕਰ ਹਾਲਾਂਕਿ ਉਸਨੇ ਕੀਤਾ, ਕੋਈ ਖਾਸ ਉਸਦਾ ਨਿੱਜੀ ਤੌਰ ਤੇ ਰੌਲਾ ਨਹੀਂ, ਪਰ ਜਿਵੇਂ ਆਮ ਤੌਰ ਤੇ ਜੋ ਆਰਟਿਸਟ ਨੂੰ ਜਿਸ ਤਰ੍ਹਾਂ ਦੀਆਂ ਧਮਕੀਆਂ ਗੈਂਗਸਟਰਾਂ ਤੋਂ ਆਏ ਦਿਨ ਆਉਂਦੀਆਂ, ਭਾਵੇਂ ਉਹਨਾਂ ਦੇ ਵਿੱਚ ਮਨਕੀਰਤ ਔਲਖ ਹੋਣ ਜਾਂ ਇਸ ਤੋਂ ਪਹਿਲਾਂ ਬੱਬੂ ਮਾਨ ਹੋਣਾ ਨੂੰ ਵੀ ਥ੍ਰੈਟ ਹੈਗਾ ਸੀਗਾ, ਇਸ ਤੋਂ ਪਹਿਲਾਂ ਹੋਰ ਵੀ ਕਈ ਸਿੰਗਰ ਨੇ, ਉਹਨਾਂ ਦੇ ਵਿੱਚੋਂ ਇੱਕ ਪ੍ਰੇਮ ਢਿੱਲੋਂ ਵੀ ਨੇ ਜਿਨ੍ਹਾਂ ਨੂੰ ਥ੍ਰੈਟ ਹੈਗਾ ਗੈਂਗਸਟਰਾਂ ਦੇ ਕੋਲੋਂ। ਤਾਂ ਪ੍ਰੇਮ ਢਿੱਲੋਂ ਦੇ ਘਰ ਦੇ ਬਾਹਰ ਫਾਇਰਿੰਗ ਦੀ ਖਬਰ ਸਾਹਮਣੇ ਆਈ ਹੈ ਕਿ ਪ੍ਰੇਮ ਢਿੱਲੋਂ ਦੇ ਘਰ ਤੇ ਫਾਇਰਿੰਗ ਕੀਤੀ ਗਈ ਹੈ, ਪਰ ਉਸ ਦਾ ਇਹ ਗੱਲ ਕਹੀ ਹੈ ਜੰਟੇ ਖਰੜ ਨੇ ਜੋ ਪੋਸਟ ਪਾਈ ਹੈ, ਉਸਨੇ ਕਿਹਾ ਕਿ ਅਸੀਂ ਸਿਰਫ ਜਿਹੜਾ ਇਹ ਡਰਾਉਣਾ ਧਮਕਾਉਣ ਵਾਸਤੇ ਹੀ ਇਹ ਅਸੀਂ ਜੋ ਇਹ ਫਾਇਰਿੰਗ ਕਰਵਾਈ ਹੈ, ਜੋ ਇਹ ਐਕਸ਼ਨ ਕੀਤਾ ਹੈ। ਤਾਂ ਖੈਰ, ਇਸ ਪੂਰੇ ਮਸਲੇ ਦੇ ਉੱਪਰ ਦੇਖਣਾ ਹੋਵੇਗਾ ਕਿ ਪੁਲਿਸ ਦਾ ਪੱਖ ਕੀ ਆਉਂਦਾ ਹੈ, ਪੁਲਿਸ ਇਸ ਮਸਲੇ ਤੇ ਕੀ ਐਕਸ਼ਨ ਕਰਦੀ ਹੈ, ਕਦੋਂ ਤੱਕ ਜੇ ਇਹ ਫਾਇਰਿੰਗ ਦੀ ਘਟਨਾ ਨੂੰ ਅੰਜਾਮ ਦੇਣ ਵਾਲੇ ਜਿਹੜੇ ਲੋਕ ਸੀਗੇ, ਕਿਉਂਕਿ ਜੰਟਾ ਖਰੜ ਤਾਂ ਜੇ ਵਿਦੇਸ਼ ਬੈਠਾ ਹੈ ਤਾਂ ਜਿਸ ਨੇ ਕਿਸੇ ਨੇ ਫਾਇਰਿੰਗ ਕੀਤੀ ਹੈ ਉਹ ਤਾਂ ਜ਼ਰੂਰ ਲੋਕਲ ਲੈਵਲ ਤੇ ਹੋਣਗੇ, ਕਿਸੇ ਲੋਕਲ ਲੈਂਗ ਕਿਸੇ ਲੋਕਲ ਗੈਂਗ ਦਾ ਵੀ ਜ਼ਿਕਰ ਵੀ ਆ ਰਿਹਾ, ਕਿਸੇ ਲੋਕਲ ਹੋ ਸਕਦਾ ਕੋਈ ਲੋਕਲ ਗੈਂਗ ਵੀ ਇਨਵੋਲਵ ਹੋਵੇ, ਕਿਉਂਕਿ ਉਹ ਲੋਕਲ ਹੀ ਹੋਣਗੇ ਜਿਨ੍ਹਾਂ ਦੇ ਵੱਲੋਂ ਇਹ ਜੋ ਪ੍ਰੇਮ ਢਿੱਲੋਂ ਦੇ ਘਰ ਤੇ ਫਾਇਰਿੰਗ ਕੀਤੀ ਗਈ। ਹਾਲਾਂਕਿ ਜੰਟਾ ਖਰੜ, ਜਿਸ ਦੇ ਵੱਲੋਂ ਪਹਿਲਾਂ ਪੰਜਾਬ ਤੋਂ ਬਾਹਰ ਵੀ, ਮਹਾਰਾਸ਼ਟਰ ਵੀ ਮਰਡਰ ਕਰਵਾਇਆ ਗਿਆ ਸੀ, ਔਰ ਉਹੋ ਹੀ ਬੰਦੇ ਜਿਹੜੇ ਨੇ, ਦੱਸਿਆ ਜਾਂਦਾ ਕਿ ਜਦੋਂ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਏ ਸੀ ਕਿ ਉਹ ਜਦੋਂ ਫੜੇ ਗਏ ਤਾਂ ਫਿਰ ਉਹਨਾਂ ਨੇ ਕੇਵੀ ਢਿੱਲੋਂ ਦਾ ਨਾਂ ਲਿਆ ਸੀ ਕਿ ਸਾਨੂੰ ਇਹ ਟਾਸਕ ਦਿੱਤਾ ਗਿਆ ਸੀਗਾ ਕਿ ਅਸੀਂ ਮੋਹਾਲੀ ਦੇ ਵਿੱਚ, ਉਸ ਇਲਾਕੇ ਦਾ ਤਾਂ ਅਸੀਂ ਡਿਸਕਲੋਜ਼ ਨਹੀਂ ਕਰਾਂਗੇ ਜਿੱਥੇ ਕੇਵੀ ਢਿੱਲੋਂ ਦਾ ਜ਼ਿਕਰ ਉਹਨਾਂ ਨੇ ਕੀਤਾ ਸੀਗਾ ਕਿ ਕੇਵੀ ਢਿੱਲੋਂ ਜਿਸ ਇਲਾਕੇ ਦੇ ਵਿੱਚ ਰਹਿੰਦਾ ਉਹ ਇਲਾਕਾ ਉਹਨਾਂ ਨੂੰ ਪਤਾ ਸੀਗਾ ਔਰ ਉੱਥੇ ਉਹ ਰੈਕੀ ਵੀ ਕਈ ਦਿਨ ਕਰਦੇ ਰਹੇ ਆ। ਤੇ ਨਾਲ ਹੀ ਕੇਵੀ ਢਿੱਲੋਂ ਹਾਲਾਂਕਿ ਉਹ ਫੜੇ ਗਏ ਔਰ ਕੇਵੀ ਢਿੱਲੋਂ ਦਾ ਬਚਾਅ ਹੋ ਗਿਆ, ਪਰ ਉਹਨਾਂ ਨੇ ਇਹ ਪੂਰਾ ਧਾਰ ਰੱਖਿਆ ਸੀ। ਇਸ ਤੋਂ ਪਹਿਲਾਂ ਗੁਰਪ੍ਰੀਤ ਹਰੀਨੌ ਦਾ ਵੀ ਕਤਲ ਕੀਤਾ ਗਿਆ ਔਰ ਗੁਰਪ੍ਰੀਤ ਹਰੀਨੌ ਦਾ ਕਤਲ ਕਰਨ ਤੋਂ ਬਾਅਦ ਜੋ ਉਹ ਸ਼ੂਟਰ ਸੀਗੇ ਜੰਟਾ ਖਰੜ ਤੇ ਅਰਸ਼ ਡਾਲਾ ਦੇ, ਉਹ ਜਾ ਕੇ ਆਏ ਮਹਾਰਾਸ਼ਟਰ ਔਰ ਉੱਥੇ ਵੀ ਉਹਨਾਂ ਨੇ ਮਰਡਰ ਕੀਤਾ ਔਰ ਉਸ ਤੋਂ ਬਾਅਦ ਫਿਰ ਉਹਨਾਂ ਦੇ ਰਡਾਰ ਤੇ ਜਾਂ ਉਹਨਾਂ ਦੇ ਨਿਸ਼ਾਨੇ ਤੇ ਕੇਵੀ ਢਿੱਲੋਂ ਸੀਗਾ। ਤਾਂ ਕੇਵੀ ਢਿੱਲੋਂ ਨੂੰ ਥ੍ਰੈਟ ਹੈਗੇ ਆ ਵੱਡੇ ਪੱਧਰ ਤੇ। ਕੇਵੀ ਢਿੱਲੋਂ ਦੇ ਨਾਲ ਗੈਂਗਸਟਰਾਂ ਦਾ ਰੌਲਾ ਕੀ ਹੈ, ਇਸ ਦੇ ਬਾਰੇ ਤਾਂ ਨਹੀਂ ਕੁਝ ਕਿਹਾ ਜਾ ਸਕਦਾ, ਪਰ ਇਹ ਜ਼ਰੂਰ ਜਾਣਕਾਰੀ ਸਾਹਮਣੇ ਆਈ ਹੈ ਹੁਣ ਕਿ ਕੇਵੀ ਢਿੱਲੋਂ ਦੇ ਕਰਕੇ ਪ੍ਰੇਮ ਢਿੱਲੋਂ ਨੂੰ ਜੋ ਹੈ ਉਹ ਥ੍ਰੈਟ ਦਿੱਤਾ ਗਿਆ ਹੈ ਗੈਂਗਸਟਰ ਜੰਟੇ ਖਰੜ ਦੇ ਵੱਲੋਂ ਔਰ ਜੰਟਾ ਖਰੜ ਨੇ ਬਕਾਇਦਾ ਜੋ WhatsApp ਤੇ ਮੈਸੇਜਸ ਰਾਹੀਂ ਇਸ ਦੀ ਜ਼ਿੰਮੇਵਾਰੀ ਵੀ ਲਈ ਹੈ। ਤਾਂ ਪ੍ਰੇਮ ਢਿੱਲੋਂ ਦਾ ਪਿੰਡ ਜਿਹੜਾ ਉਹ ਪੈਂਦਾ ਮਾਝੇ ਦੇ ਵਿੱਚ ਔਰ ਉੱਥੇ ਹੁਣ ਦੇਖਣਾ ਹੋਵੇਗਾ ਕਿ ਪੁਲਿਸ ਕਦੋਂ ਤੱਕ ਇਹਨਾਂ ਨੂੰ ਕਾਬੂ ਕਰਦੀ ਹੈ, ਪੁਲਿਸ ਦਾ ਇਸ ਪੂਰੇ ਮਸਲੇ ਦੇ ਵਿੱਚ।